ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਦੂਜਾ ਪਾਰਟ ਇਹਦਾ ਸ਼ੁਰੂ ਕਰ ਰਹੇ ਹਾਂ, ਜੋ ਕਿ ਪਹਿਲਾਂ ਅਸੀਂ ਇੱਕ ਵੀਡੀਓ ਬਣਾਈ ਤੀ, ਜੋ ਕਿ ਕੁੰਮਾ ਮਸ਼ਕੀ ਦੇ ਸਾਹਿਬਜ਼ਾਦਿਆਂ ਨੇ ਇੱਕ ਰਾਤ ਕੱਟੀ ਤੀ। ਦੂਜੇ ਦਿਨ ਸਾਹਿਬਜ਼ਾਦਿਆਂ ਨੂੰ ਗੰਗੂ ਬ੍ਰਾਹਮਣ, ਜੋ ਕਿ ਰਸੋਈਆ ਤਾ, ਉਹ ਉੱਥੇ ਮਿਲ ਗਿਆ। ਉਹਨਾਂ ਦੇ ਨਾਲ ਸਾਹਿਬਜ਼ਾਦਿਆਂ ਨੂੰ ਆਪਣੇ ਪਿੰਡ ਖੇੜੀ, ਜੇ ਕਿ ਹੁਣ ਇਸ ਪਿੰਡ ਦਾ ਨਾਮ ਸਹੇੜੀ ਆ, ਪਹਿਲਾਂ ਖੇੜੀ ਹੁੰਦਾ ਤਾ, ਉਹ ਇਸ ਸਥਾਨ ਪਿੰਡ ਸਹੇੜੀ ਲਿਆਇਆ, ਲਿਆ ਕੇ ਆਪਣੇ ਸਾਹਿਬਜ਼ਾਦਿਆਂ ਨੂੰ ਆਪਣੇ ਘਰ ਦੇ ਵਿੱਚ ਲਿਆਇਆ। ਹੁਣ ਤੁਹਾਨੂੰ ਅਸੀਂ ਉਹਨਾਂ ਦਾ ਘਰ ਦਿਖਾਵਾਂਗੇ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਲਿਆ ਕੇ ਗੰਗੂ ਨੇ ਘਰ ਆਪਣੇ ਸਾਹਿਬਜ਼ਾਦੇ ਲਿਆ ਕੇ ਉਹਨਾਂ ਨੂੰ ਉੱਥੇ ਆਪਣੇ ਘਰ ਦੇ ਵਿੱਚ ਉਹਨਾਂ ਦੀ ਸੇਵਾ ਪਾਣੀ ਕਰਨ ਲੱਗੇ। ਅਤੇ ਮਾਤਾ ਜੀ ਵੀ ਤੇ ਨਾਲ ਦੇ ਮਾਤਾ ਜੀ ਕੋਲ ਇੱਕ ਪੈਸਿਆਂ ਦੀ ਥੈਲੀ ਤੀ, ਉਹ ਥੈਲੀ ਦੇਖ ਕੇ ਉਹਦਾ ਮਨ ਭਟਕ ਗਿਆ। ਅਤੇ ਉਹ ਜਗ੍ਹਾ ਪਰ ਆਪਾਂ ਪਹੁੰਚੇ ਹਾਂ, ਜਿੱਥੇ ਇਹ ਗੁਰਦੁਆਰਾ ਸ੍ਰੀ ਅਟਕ ਸਾਹਿਬ ਬਿਲਡਿੰਗ ਜਿਹੜੀ ਕਿ ਬਣ ਰਹੀ ਹੈ ਉਹਨਾਂ ਦੇ ਨਾਂ ਦੀ, ਉਹ ਸਥਾਨ ਵੀ ਮੌਜੂਦ ਹੈ, ਕਮਰਾ ਛੋਟਾ ਜਿਹਾ ਕੁ। ਆਓ ਤੁਹਾਨੂੰ ਉਹ ਕਮਰਾ ਦਿਖਾਈਏ ਆਪਾਂ। ਇੱਕ ਤੁਹਾਨੂੰ ਹੋਰ ਦੱਸ ਦਿੰਦੇ ਹਾਂ, ਜਦ ਆਪਾਂ ਨੇ ਆਉਣਾ ਹੈ, ਇੱਧਰ ਮੋਰਿੰਡੇ ਕਨੀ ਨੂੰ ਮਿੱਲ ਰੋਡ ਆ, ਜਾਈਏ ਰੋਪੜ ਨੂੰ, ਉੱਥੇ ਗੁਰਦੁਆਰਾ ਇੱਕ ਉੱਪਰੇ ਬਣਿਆ ਵਾ, ਉਹਦੇ ਨਾਲ ਨੂੰ ਰਸਤਾ ਆਉਂਦਾ ਬਿਲਕੁਲ। ਅਸਲੀ ਸਥਾਨ ਉਰੇ ਆ, ਇੱਥੇ ਇਹ ਪਿੰਡ ਦੇ ਵਿੱਚ ਆ ਕੇ ਅਸਲੀ ਸਥਾਨ ਆ ਇਹ। ਉਹ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਆਉਂਦੀ ਹੈ। ਜੇ ਆਪਾਂ ਉਹਦੇ ਆਪਣੇ ਆਈਏ ਇੱਧਰ ਤੇ ਰੋਪੜ ਤੋਂ, ਤਾਂ ਪਿੰਡ ਸਹੇੜੀ ਆ। ਹੁਣ ਸਹੇੜੀ ਇਹਦਾ ਨਾਮ, ਪਹਿਲਾਂ ਖੇੜੀ ਤਾ, ਬਦਲ ਕੇ ਸਹੇੜੀ ਰੱਖਿਆ ਲੋਕਾਂ ਨੇ ਕਿ ਬਦਨਾਮ ਹੋ ਚੁੱਕਿਆ ਤਾ, ਹੁਣ ਵੀ ਹੀ ਕਾਗਜ਼ਾਂ ਦੇ ਵਿੱਚ ਖੇੜੀ ਹੀ ਵੱਜਦਾ। ਪਿਆਰਿਓ, ਆਓ ਤੁਹਾਨੂੰ ਆਪਾਂ ਅੱਗੇ ਚੱਲ ਕੇ ਸਥਾਨ ਬਾਰੇ ਚਾਨਣਾ ਪਾਈਏ। ਛੋਟੇ ਸਾਹਿਬਜ਼ਾਦਿਆਂ ਨੂੰ ਜਿਸ ਸਥਾਨ ਪਰ ਲਿਆ ਕੇ ਉਹਨਾਂ ਨੇ ਅਸੀਂ ਆਹ ਉਹ ਰੂਮ ਆ ਸਾਰਾ ਹੀ, ਇੱਧਰਲੇ ਬਾਹਰਲੇ ਪਾਸੇ ਤੇ ਹੀ ਦੇਖ ਲਓ, ਇੱਧਰਲੇ ਦਿਖਾਓ ਜੀ। ਆਹ ਰੂਮ ਆ, ਇੰਨੇ ਕਮਰਾ ਇਹ, ਇਹ ਪਹਿਲਾ ਹੀ ਆ ਇਹ। ਜਾਂ ਛੋਟੇ ਸਾਹਿਬਜ਼ਾਦਿਆਂ ਨੂੰ ਸਥਾਨ ਪਰ ਲਿਆਂਦਾ ਗਿਆ, ਇੱਥੇ ਲਿਆ ਕੇ ਉਹਨਾਂ ਨੂੰ ਆਪਣੇ ਘਰ ਵਿੱਚ ਲੈ ਕੇ ਆਇਆ। ਇਹ ਗੰਗੂ ਬ੍ਰਾਹਮਣ ਦਾ ਘਰ ਤਾ ਇਹ, ਤੁਸੀਂ ਦੇਖ ਸਕਦੇ ਆ ਇੱਥੇ। ਤੇ ਇੱਧਰ ਉਹ ਪਲੰਗ ਵੀ ਪਿਆ, ਮੌਜੂਦ ਆ ਪਲੰਗ ਇਸ ਟਾਈਮ। ਪਲੰਗ ਆ ਜਿਹੜਾ ਮੌਜੂਦ ਆ ਸ਼ਹਿਰ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਜੀ ਨੂੰ ਇਹ ਪਲੰਗ ਦੇ ਉੱਪਰ ਬੈਠ ਕੇ ਆ ਕੇ ਉਹਨਾਂ ਨੇ ਆਰਾਮ ਕੀਤਾ ਮਾਤਾ ਜੀ ਨੇ, ਛੋਟੇ ਸਾਹਿਬਜ਼ਾਦਿਆਂ ਨੇ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਨੇ ਕਿ ਇਹ ਪਲੰਗ ਇਸ ਟਾਈਮ ਮੌਜੂਦ ਆ, ਸੰਗਤਾਂ ਆ ਕੇ ਦਰਸ਼ਨ ਕਰ ਸਕਦੀਆਂ ਨੇ। ਇਹ ਦੇਖ ਲਓ, ਉੱਪਰ ਛੱਤ ਆ ਜਿਹੜੀ ਉਹ ਗਿਰ ਗਈ ਤੀ, ਇਹ ਟੀਨਾਂ ਹੀ ਉੱਪਰ ਇਸ ਟਾਈਮ ਪਾਈਆਂ ਹੋਈਆਂ। ਔਰ ਨਾਲ ਜਿਹੜਾ ਕਿ ਇਹਦਾ ਕੰਮ ਚੱਲ ਰਿਹਾ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦਾ, ਬਣ ਰਹੀ ਹੈ ਸੁੰਦਰ।
ਜੋ ਕਿ ਮਹਿਲ ਗੁਰੂ ਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸੁੰਦਰ ਮਹਿਲ ਜੋ ਬਣ ਰਹੇ ਹਨ। ਇਹ ਕਮਰਾ ਉਹੀ ਜੋ ਕਿ ਜਿੱਥੇ ਲਿਆ ਕੇ ਗੰਗੂ ਬ੍ਰਾਹਮਣ ਨੇ ਸਾਹਿਬਜ਼ਾਦਿਆਂ ਨੂੰ ਆਪਣੇ ਘਰ ਵਿੱਚ ਲਿਆਂਦਾ ਤਾ, ਇਸੀ ਸਥਾਨ ਪਰ ਲਿਆ ਕੇ ਉਹਨਾਂ ਨੇ ਸਾਹਿਬਜ਼ਾਦਿਆਂ ਨੂੰ ਫੇਰ ਕੋਤਵਾਲੀ ਜੋ ਕਿ ਮੋਰਿੰਡੇ ਵਿੱਚ ਲਿਆ ਕੇ ਉਰੀ ਤੇ ਗ੍ਰਿਫਤਾਰ ਕਰਾਏ ਤੇ ਇਸ ਘਰ ਵਿੱਚ ਤੇ। ਇਹ ਸਥਾਨ ਆ, ਦੇਖ ਲਓ, ਮੌਜੂਦ ਆ ਇਸ ਟਾਈਮ ਬਿਲਕੁਲ। ਇਹ ਯਾਦਾਂ ਤਾਜ਼ੀਆਂ ਕਰਦਾ ਹੈ ਛੋਟੇ ਸਾਹਿਬਜ਼ਾਦਿਆਂ ਦੀਆਂ, ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੀਆਂ, ਕਿਵੇਂ ਇੱਥੇ ਤੇ ਉਹਨਾਂ ਨੂੰ ਲੈ ਕੇ ਗਏ ਆ। ਫਿਰ ਜੋ ਕਿ ਕੋਤਵਾਲੀ ਮੋਰਿੰਡੇ ਵਿੱਚ ਗੁਰਦੁਆਰਾ ਸਾਹਿਬ, ਉਹ ਵੀ ਤੁਹਾਨੂੰ ਅਸੀਂ ਦੱਸਾਂਗੇ ਉਸ ਇਤਿਹਾਸ ਬਾਰੇ ਵੀ। ਇਹ ਇਤਿਹਾਸ ਆ ਜਿਹੜਾ ਕਿ ਜੁੜਿਆ ਵਾ ਅੱਜ ਸਿੱਖ ਕੌਮ ਦੇ ਨਾਲ। ਪੂਰੀ ਦੁਨੀਆ ਦੇ ਵਿੱਚ ਇਹ ਵੀਡੀਓਆਂ ਜਿਹੜੀਆਂ ਸਾਡੀਆਂ ਤੁਹਾਨੂੰ ਦੱਸ ਰਹੇ ਹਾਂ, ਇਹਦੇ ਥਰੂ ਹਰ ਇੱਕ ਕੋਲ ਇਹ ਜਾਣੀ ਚਾਹੀਦੀਆਂ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਚਾਹੋ, ਸਾਰੇ ਚੈਨਲ ਸਬਸਕ੍ਰਾਈਬ ਕਰੋ, ਯੂਟਿਊਬ ਨੂੰ ਸਾਡੇ ਚੱਲ ਰਹੇ ਨੇ। ਇਹ ਬੇਨਤੀ ਆ ਸਾਰਿਆਂ ਨੂੰ ਕਿ ਆ ਕੇ ਦਰਸ਼ਨ ਦੀਦਾਰੇ ਕਰੋ ਔਰ ਆ ਕੇ ਤੁਹਾਨੂੰ ਬੜਾ ਸਕੂਨ ਮਿਲੂਗਾ। ਇਸ ਸਥਾਨ ਪਰ ਆ ਕੇ ਇਸ ਤਰ੍ਹਾਂ ਲੱਗੂਗਾ ਜਿੱਕਣਾ ਸਾਹਿਬਜ਼ਾਦੇ ਇਸ ਟਾਈਮ ਮੌਜੂਦ ਹੋਣ, ਇਸ ਤਰ੍ਹਾਂ ਉਰੇ ਇਹ ਮਹਿਸੂਸ ਹੁੰਦੀ ਹੈ ਚੀਜ਼ ਆ ਕੇ, ਕਿਉਂਕਿ ਮੈਂ ਦੋ ਤਿੰਨ ਵਾਰ ਇਸ ਸਥਾਨ ਤੇ ਆ ਚੁੱਕਿਆ, ਬੜਾ ਹੀ ਸਕੂਨ ਮਿਲਦਾ ਮਨ ਨੂੰ। ਭਰਾਵੋ, ਆ ਕੇ ਦਰਸ਼ਨ ਕਰੋ ਇਸ ਸਥਾਨ ਦੇ। ਇਹ ਵੀ ਸਾਹਿਬਜ਼ਾਦਿਆਂ ਦੀ ਬਹੁਤ ਵੱਡੀ ਦਾਤ ਆ, ਜਿਹੜਾ ਇਹ ਦੁਨੀਆ ਦੇ ਵਿੱਚ ਰਹਿੰਦੀ ਦੁਨੀਆ ਤੱਕ ਇਹ ਰਹਿਣਾ। ਸਾਰੇ ਸਿੱਖ ਇਤਿਹਾਸ ਆ ਜਿਹੜਾ ਜਿਵੇਂ ਜਿਵੇਂ ਜ਼ੁਲਮ ਗੰਗੂ ਨੇ ਕੀਤਾ, ਇੱਥੇ ਤੇ ਲੈ ਕੇ ਗਏ, ਫੜਾਇਆ, ਲਾਲਚ ਕੀਤਾ, ਮੋਹਰਾਂ, ਇੱਕ ਥੈਲੀ ਤੀ ਮੋਹਰਾਂ ਦੀ ਮਾਤਾ ਜੀ ਕੋਲ, ਉਹ ਕਰਨੇ ਵਾਸਤੇ ਚੋਰੀ ਆਪੇ ਕੀਤੀ ਆ। ਸਾਰਾ ਕੁਛ ਕਰਕੇ ਉਹਨੇ ਇੱਕ ਦਾਗ ਲਾਤਾ ਅੱਜ ਗੰਗੂ ਬ੍ਰਾਹਮਣ ਨੇ, ਰਸੋਈਏ ਨੇ। ਇਹ ਬੇਨਤੀ ਆ ਸਾਰਿਆਂ ਨੂੰ ਕਿ ਆ ਕੇ ਇਸ ਥਾਂ ਤੇ ਦਰਸ਼ਨ ਕਰੋ। ਮੰਜਾ ਪਿਆ ਇੱਥੇ ਜੋ ਸਾਹਿਬਜ਼ਾਦੇ ਦੇ, ਇੰਨੀਆਂ ਬੇਨਤੀਆਂ ਤੇ ਆਸ ਹੈ ਸਾਰੇ ਜੋ ਸਾਨੂੰ ਦੱਸਿਆ ਅਸੀਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਹੁਣ ਇਮਾਰਤਾਂ ਬਣ ਰਹੀਆਂ ਹਨ, ਜੋ ਕਿ ਗੁਰੂ ਸਾਹਿਬ ਦੇ ਗੁਰਦੁਆਰਾ ਸ੍ਰੀ ਅਟਕ ਸਾਹਿਬ ਦੀ ਇਮਾਰਤ ਬਣ ਰਹੀ ਹੈ। ਸੰਗਤਾਂ ਨੂੰ ਬੇਨਤੀ ਹੈ ਕਿ ਇਸ ਇਮਾਰਤ ਨੂੰ ਹੋਰ ਅੱਗੇ ਬਣਾਉਣੇ ਖਾਤਰ, ਜੋ ਕਿ ਕੰਮ ਹਾਲੇ ਚੱਲ ਰਿਹਾ ਇਹਦਾ ਇਮਾਰਤ ਦਾ। ਤੁਹਾਨੂੰ ਪਤਾ ਹੀ ਹੈ, ਸਿੱਖ ਕੌਮ ਜਿੰਨੀ ਵੱਧ ਤੋਂ ਵੱਧ ਦਾਨ ਪੁੰਨ ਕਰਦੀ ਹੈ ਆਪਣੇ ਗੁਰੂ ਘਰਾਂ ਖਾਤਰ, ਇਹ ਇੱਕ ਸ਼ਾਨ ਗੁਰਦੁਆਰਾ ਬਣਨੀ ਚਾਹੀਦੀ ਹੈ, ਇਮਾਰਤ ਹੋਏ ਆਲੀਸ਼ਾਨ, ਗੁਰੂ ਦੇ ਮਹਿਲ ਹੋਣ, ਦਿਖੇ ਦੁਨੀਆ ਨੂੰ ਪੂਰੀ ਵਰਲਡ ਦੇ ਵਿੱਚ ਵੀ ਇੱਥੇ ਸਾਹਿਬਜ਼ਾਦੇ ਆਏ ਤੇ ਇਹ ਜਗ੍ਹਾ ਜਿੱਥੇ ਗੰਗੂ ਬ੍ਰਾਹਮਣ ਲੈ ਕੇ ਆਇਆ ਤਾ। ਇਹ ਇਮਾਰਤ ਬਣ ਰਹੀ ਹੈ, ਤੁਹਾਡੇ ਸਾਹਮਣੇ ਆ ਸਾਰਾ ਕੁਝ, ਤੁਸੀਂ ਆ ਕੇ ਇੱਥੇ ਦੇਖ ਸਕਦੇ ਆ, ਦਰਸ਼ਨ ਦੀਦਾਰੇ ਕਰੋ, ਵੱਧ ਤੋਂ ਵੱਧ ਆਪ ਸਹਿਯੋਗ ਵੀ ਕਰੋ, ਇਸ ਇਮਾਰਤ ਨੂੰ ਹੋਰ ਵਧੀਆ ਬਣਾਈ ਜਾਵੇ, ਜੋ ਕਿ ਕੰਮ ਰਹਿੰਦਾ ਅਧੂਰਾ, ਇਹ ਸਿਰੇ ਚੜ੍ਹਿਆ ਜਾਵੇ, ਇਮਾਰਤ ਬਿਲਕੁਲ ਬਣ ਕੇ ਤਿਆਰ ਹੋ ਜਾਵੇ। ਗੁਰੂ ਸਾਹਿਬ ਦੇ ਜੋ ਕਿ ਸਰੂਪ ਨੇ ਇਸ ਇਮਾਰਤ ਵਿੱਚ ਆਉਣ ਔਰ ਸੰਗਤਾਂ ਵੱਧ ਤੋਂ ਵੱਧ ਆ ਕੇ ਇੱਥੇ ਲਾਹਾ ਪ੍ਰਾਪਤ ਕਰੋ ਸਾਹਿਬਜ਼ਾਦਿਆਂ ਦੀ ਇਸ ਸਥਾਨ ਤੇ ਆ ਕੇ। ਇਹ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।